ਸਤ ਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਸਲੋਕ ਮਹਲਾ ਤੀਜਾ ਸਤ ਗੁਰ ਤੇ ਜੋ ਮੋਹ ਫਿਰੇ ਸੇ ਬਦ ਦੇ ਦੁੱਖ ਸਹਾਰੇ ਲਣਾ ਨਾ ਪਾਏ ਨੀ ਜਮ ਹੈ ਤੈ ਮਾਰੇ ਜਾਹੇ ਸਤ ਗੁਰ ਤੇ ਜੋ ਮੋਹ ਫਿਰੇ ਸੇ ਬੱਦੇ ਦੋਖ ਸੁਹਾ ਹੈ ਫਿਰ ਫੇਦੇ ਮਿਲਣਾ ਨਾ ਪਾਈਨੀ ਜਮ ਹੈ ਪਾ ਮਾਰੇ ਜਾਹੀ सहसा रोग न ही मैं है दुख पे नानक नदरी बखस ले ਸਬ ਦੇ ਮੇਲ ਮਿਲਾ ਹੈ ਮਹੱਲਾ ਤੀਜਾ ਜੋ ਸਤ ਗੁਰ ਤੇ ਮੋਹ ਫਿਰੇ ਤਿਨ ਥੋਰ ਨਠਾਉ ਜੋ ਛੁੱਟੜੇ ਘਾਰੇ ਘਾਰੇ ਫਿਰਾ ਦੋ ਚਾਰਣੇ ਬਾਦ ਨਾਓ ਨਾਨਕ ਗੁਰਮੁਖ ਵਖਸੀਐ ਹੈ ਸਤ ਗੁਰ ਮੇਲ ਮਿਲਾਓ ਪੌੜੀ ਜੋ ਸੇਵ ਹੈ ਸੱਤੇ ਮੁਰਾਰੇ ਸੇ ਭਵ ਜਲ ਤਾਰੇ ਗਇਆ ਜੋ ਬੋਲ ਹੈ ਹਾਰੇ ਹਾਰੇ ਨਾਉ ਤੈਨ ਜਮ ਛੱਡ ਗਇਆ ਸੇ ਦਰਗਹ ਪੈਦੇ ਜਾਹੇ ਜਿਨ ਹਾਰੇ ਜਪ ਲਿਆ ਹਾਰ ਸੇਵਹ ਸਈ ਪਰਖ ਜਿਨ ਹਾਰੇ ਤਦ ਮਯਾ ਗੁਣ ਗਵਾ ਪਿਆਰੇ ਨਿਤ ਗੋਰ ਮੁਖੇ ਭ੍ਰਮ ਭਉ ਗਇਆ ਦੇ ਸੇਵ ਹੈ ਸੇਈ ਪਰਖ ਜਿਨ ਹਾਰੇ ਤੋਦ ਮਇਆ ਗੁਣ ਗਾਵ ਪਿਆਰੇ ਨਿਤ ਗੁਰਮੋਖੇ ਪਰਾਮ ਪਉ ਗਇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਲੋਕ ਮਹੱਲਾ ਤੀਜਾ ਸਤ ਗੁਰ ਤੇ ਜੋ ਮੋਹ ਫਿਰੇ से बदे दुख सहाहे फिर